ਓ ਪ੍ਰਭ ਜੀਓ, ਪ੍ਰਭ ਜੀਓ। ਵਾਹਿਗੁਰੂ, ਵਾਹਿਗੁਰੂ। ਜੀਓ ਪ੍ਰਭ ਜੀਓ। ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ। ਦੇਹੋ ਦਰਸ਼ਨ।
ਜਿਤ ਢਾਢੀ ਤ੍ਰਿਪਤਾ ਹੈ, ਜਿਤ ਢਾਢੀ ਤ੍ਰਿਪਤਾ ਹੈ।
ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ। ਜੀਓ, ਪ੍ਰਭ ਜੀਓ, ਪ੍ਰਭ ਜੀਓ।
ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ।
ਦੇਹੋ ਦਰਸ਼ਨ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਦੇ ਭਾਣੇ ਅੰਦਰ ਚਾਰ ਪਹਿਰ ਰੈਣ ਸੁੱਖਾਂ ਨਾਲ ਬਤੀਤ ਹੋਈ। ਸਤਿਗੁਰੂ ਜੀ ਕਿਰਪਾਲਤਾ ਕਰਨੀ, ਚਾਰ ਪਹਿਰ ਦਿਨ ਆਪਣੇ ਭਾਣੇ ਅੰਦਰ ਸੁੱਖ ਆਨੰਦ ਨਾਲ ਬਤੀਤ ਕਰਵਾਉਣਾ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਇਹਨਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਦਰਬਾਰ ਅੰਦਰ ਸਤਿਗੁਰੂ ਸੰਗਤਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ, ਸੇਵਾਵਾਂ ਦਰ ਪ੍ਰਵਾਨ ਕਰਨੀਆਂ, ਆਪਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ, ਨਾਮ ਦਾਨ ਬਖਸ਼ਣਾ, ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ। ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਸੂਹਬ ਤਾ ਸੁਹਾਗਣੀ ਜਾਂ ਮਨ ਲਹੈ ਸਚ ਨਾਉ। ਸਤਿਗੁਰ ਆਪਣਾ ਮਨਾਏ ਲੈ, ਰੂਪ ਚੜੀ ਤਾ ਅਗਲਾ, ਦੂਜਾ ਨਾਹੀ ਥਾਉ। ਸੂਹਬ ਤਾ ਸੁਹਾਗਣੀ ਜਾਂ ਮਨ ਲਹੈ ਸਚ ਨਾਉ। ਸਤਿਗੁਰ ਆਪਣਾ ਮਨਾਏ ਲੈ, ਰੂਪ ਚੜੀ ਤਾਂ ਅਗਲਾ, ਦੂਜਾ ਨਾਹੀ ਥਾਉ। ਐਸਾ ਸਿੰਗਾਰ ਬਣਾਏ ਕੋ, ਮੈਲਾ ਕਦੇ ਨਾ ਹੋਵਈ। ਅਹਨਿਸ ਲਾਗੈ ਭਾਉ।
ਨਾਨਕ ਸੁਹਾਗਣ ਕਾ ਕਿਆ ਚਿਹਨ ਹੈ, ਅੰਦਰ ਸੱਚ ਮੁਖ ਉਜਲਾ। ਖਸਮੈ ਮਾਹੈ ਸਮਾਏ। ਮਹੱਲਾ ਤੀਜਾ। ਲੋਕਾ ਵੇ ਹਉ ਸੂਹਵੇ, ਸੂਹਾ ਵੇਸ ਕਰੇ। ਵੇਸੀ ਸਹੁ ਨਾ ਪਾਈਐ, ਕਰ ਕਰ ਵੇਸ ਰਹੀ। ਨਾਨਕ ਤਿਨੇ ਸਹ ਪਾਇਆ, ਜਿਨੇ ਗੁਰ ਕੀ ਸਿੱਖ ਸੁਣੀ। ਜੋ ਤਿਸ ਭਾਵੈ ਸੋ ਥੀਐ, ਇਨ ਬਿਧ ਕੰਤ ਮਿਲੇ। ਪੌੜੀ। ਹੁਕਮੇ ਸ੍ਰਿਸ਼ਟ ਸਾਜੀਐ ਬਹੁ ਭਿਤ ਸੰਸਾਰਾ। ਤੇਰਾ ਹੁਕਮ ਨਾ ਜਾਪੀ ਕੇਤੜਾ, ਸੱਚੇ ਅਲਖ ਅਕਾਰਾ। ਇਕਨਾ ਨੋ ਤੂੰ ਮੇਲ ਰਹੈ, ਗੁਰ ਸ਼ਬਦ ਵਿਚਾਰਾ। ਸੱਚ ਰਤੇ ਸੇ ਨਿਰਮਲੇ, ਹਉਮੈ ਤਜ ਵੇਕਾਰਾ। ਜਿਸ ਤੂੰ ਮਿਲਹਿ ਸੋ ਤੁਧ ਮਿਲੈ, ਸੋਈ ਸਚਿਆਰਾ। ਸੱਚ ਰਤੇ ਸੇ ਨਿਰਮਲੇ, ਹਉਮੈ ਤਜ ਵੇਕਾਰਾ।
ਜਿਸ ਤੂੰ ਮਿਲੈ ਸੋ ਤੁਧ ਮਿਲੈ, ਸੋਈ ਸਚਿਆਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਛ ਕਿਰਪਾ ਕੀਜੈ, ਅਬ ਕਿਛ ਕਿਰਪਾ ਕੀਜੈ।
ਵਾਹਿਗੁਰੂ ਜੀ।
ਕੀਜੈ। ਬਹੁਤੇ ਫੇਰ ਪਏ ਬਹੁਤੇ ਫੇਰ ਪਏ ਅਬ।